ਲਓ ਜੀ, ਆਪਾਂ ਆਏ ਹਾਂ ਪਿੰਡ ਚਣੋ ਸਰਪੰਚ ਸਾਹਿਬ ਕੋਲੇ। ਖੜ੍ਹੇ ਸਾਡੇ ਸਰਪੰਚ ਸਿੰਘ ਸਰਦਾਰ ਜੋਰਾ ਸਿੰਘ ਜੀ। ਆਹ ਦੇਖੋ, ਇਹਨਾਂ ਨੇ ਕੋਠੀ ਦੇ ਪਿੱਛੇ ਨਾ ਬਾਗਬਾਨੀ ਬਣਾ ਰੱਖੀ ਆ। ਇਹ ਚੀਕੂ ਅੰਬ ਬੜੇ ਮਿੱਠੇ, ਆਪਾਂ ਵੀ ਖਾਧੇ ਆ। ਅੰਬ ਦੇਖੋ।
ਆਹ ਕਿੰਨੂ।
ਕਿੰਨੂ ਵੀ ਆ ਸਰਪੰਚ ਸਾਹਿਬ, ਅਨਾਰ ਵੀ ਉਗਾਉਂਦੇ ਆ। 8ਵੇਂ 9ਵੇਂ ਮਹੀਨੇ ਬਣ ਜਾਣੇ ਅਨਾਰ ਖੇਤਾਂ ਦੇ ਵਿੱਚ। ਅੰਬ ਦੇਖੋ ਸ਼ਾਨਦਾਰ, ਕੁਦਰਤੀ ਹੈ ਨਾ, ਪਰ ਕੋਈ ਸਪਰੇਅ ਨਹੀਂ, ਕੋਈ ਕੈਮੀਕਲ ਨਹੀਂ।
ਆਹ ਚੀਕੂ ਦਿਖਾਓ।
ਆਹ ਚੀਕੂ ਆ, ਤਿੰਨ ਚਾਰ ਤਾਂ ਮੈਂ ਵੀ ਖਾ ਗਿਆ। ਸਰਪੰਚ ਕਹਿੰਦੇ ਅਸੀਂ ਵੀ ਰੋਜ਼ ਖਾ ਲਈਦੇ ਆ, ਪਰ ਨਜ਼ਾਰਾ ਆ ਗਿਆ ਖਾ ਕੇ, ਡਕਾਰ ਆ ਗਏ। ਇੱਧਰ ਵੀ ਆ ਅੰਬ। ਇਹ ਮੌਸਮੀ ਆ।
ਕਿੰਨੂ।
ਕਿੰਨੂ, ਕਿੰਨੂ ਦੇਖੋ ਲੱਗੇ ਵੇ। ਅੰਬ ਦੇਖੋ ਕਿਵੇਂ ਲੱਗੇ ਵੇ। ਮੇਨ ਤਾਂ ਮੈਨੂੰ ਅੰਬਾਂ ਨੇ ਮਜਬੂਰ ਕਰਤਾ ਵੀ ਵੀਡੀਓ ਬਣਾਈ ਅੰਬਾਂ ਦੀ। ਸਰਪੰਚ ਸਾਹਿਬ, ਇਹ ਸਾਰੇ ਪਕਾਉਣੇ ਆ ਨਾ ਆਪਾਂ ਨੇ? ਨਹੀਂ, ਅਚਾਰ ਤਾਂ ਨਹੀਂ ਪਾਉਣਾ ਇਹਨਾਂ ਦਾ?
ਹਾਂਜੀ।
ਅਚਾਰ ਤਾਂ ਨਹੀਂ ਪਾਉਂਦੇ?
ਨਾ ਜੀ, ਇਹ ਉੱਪਰੇ ਪਾ।
ਦੇਖੋ ਜੀ, ਕਿੱਡੇ ਕਿੱਡੇ ਚੀਕੂ, ਬੜੇ ਬੜੇ ਚੀਕੂ ਆ। ਅੰਬ ਸਰਪੰਚ ਸਾਹਿਬ ਹੋਣੇ ਇਸ ਹਿਸਾਬ ਨਾਲ ਤਾਂ ਇਹ 40-50 ਕਿੱਲੋ ਤਾਂ ਹੋਣਗੇ ਅੰਬ ਸਾਰੇ ਬੂਟਿਆਂ ਦੇ। ਸਾਡੇ ਜੋਰਾ ਸਿੰਘ ਸਰਪੰਚ ਬੜੇ ਸ਼ੌਂਕੀ ਆ ਚੀਜ਼ਾਂ ਦੇ। ਸਪੈਸ਼ਲ ਇਹਨਾਂ ਨੇ ਅਨਾਰਾਂ ਦੇ 4 ਕਿੱਲੇ ਲਵਾਏ ਆ ਤੇ ਬਾਗਬਾਨੀ ਵੱਲੋਂ ਇਹ ਸਨਮਾਨਿਤ ਕੀਤੇ ਗਏ ਆ।
ਆਹ ਸੀਤਾਮੜੀ ਦਾ ਬੂਟਾ।
ਕਿਹੜਾ? ਸੀਤਾ? ਇਹਨੂੰ ਕੀ ਲੱਗਦਾ?
ਇਹ ਬਹੁਤ ਵਧੀਆ ਫਲ ਹੈ ਇਹਦਾ ਵੀ, ਇੱਕ ਕੁੰਡਿਆਂ ਵਾਲਾ ਫਲ ਹੈ।
ਅੱਛਾ, ਸੀਤਾ।
ਹਾਂ, ਮੱਥਾ ਟੇਕਣ ਦੇ ਵੀ ਕੰਮ ਹੈ।
ਸੀਤਾ ਮੜੀ।
ਸੀਤਾਮੜੀ ਕਹਿੰਦੇ ਨੇ।
ਸੀਤਾ ਮੜੀ ਹੋਣੀ ਕੋਈ ਵੀ, ਮੈਂ ਤਾਂ ਸੁਣਿਆ ਪਹਿਲੀ ਵਾਰ ਆ ਸਰਪੰਚ ਸਾਹਿਬ ਤੋਂ। ਲਓ ਜੀ ਸਰਪੰਚ ਸਾਹਿਬ।